ਜਿਹੜੇ ਕਿਸਾਨ ਸ਼ਾਂਤੀਪੂਰਵਕ ਅਗਰ ਕੋਈ ਪ੍ਰਦਰਸ਼ਨ ਕਰਨਾ ਚਾਹੁੰਦੇ, ਉਹਨਾਂ ਦਾ ਅਧਿਕਾਰ ਹੈ, ਉਹਨਾਂ ਨੂੰ ਧਰਨਾ ਦੇਣਾ ਚਾਹੀਦਾ ਸੀ। ਮਤਲਬ ਕੋਈ ਜੇ ਦਿੱਲੀ ਜਾਣਾ ਚਾਹੁੰਦੇ ਕਿਸਾਨ, ਡੈਫੀਨਿਟਲੀ ਰੋਕ ਟੋਕ ਨਹੀਂ ਹੋਣੀ ਚਾਹੀਦੀ ਸੀ ਜੇ ਸ਼ਾਂਤੀਪੂਰਵਕ ਕਰ ਰਹੇ ਹੋ, ਮੇਰਾ ਪਰਸਨਲ ਮੰਨਣਾ।
ਵੀਰ ਮਾਈਕ ਅੱਗੇ ਕਰੋ ਮਾੜਾ ਜਿਹਾ, ਆਵਾਜ਼ ਘੱਟ ਆ।
ਤੋਂ ਅਹਿਮ ਮੁੱਦਾ ਹੀ ਕਿਸਾਨੀ ਦਾ ਮੁੱਦਾ ਹੈ। ਐਂਡ ਮੈਂ ਤਾਂ ਹੈਰਾਨ ਆ ਜਦੋਂ ਸੀਐਮ ਸਾਹਿਬ ਨੂੰ ਇੱਕ ਆਲ ਪਾਰਟੀ ਮੀਟ ਬੁਲਾਣੀ ਚਾਹੀਦੀ ਸੀ, ਸਾਰਿਆਂ ਨੂੰ ਇਕੱਠਾ ਕਰਕੇ, ਵਿਚਾਰ ਵਿਮਰਸ਼ ਕਰਕੇ ਸਾਰੇ ਇਕੱਠੇ ਹੋ ਕੇ ਜਾਂਦੇ, ਕਿਉਂਕਿ ਕਿਸਾਨੀ ਪਹਿਲੇ ਹੈ ਐਂਡ ਫਿਰ ਪਾਰਟੀ ਬਾਜ਼ੀਆਂ, ਫਿਰ ਸਿਆਸਤ, ਉਹ ਸਾਰੀ ਬਾਅਦ ਦੀ ਚੀਜ਼ ਹੈ।
ਵਿਨੋਦ ਕਾਹਨੂੰ ਕਰੀ ਜਾਂਦਾ? ਕਾਹਨੂੰ ਕਰੀ ਜਾਂਦਾ?
ਅਸਲੀ ਸੈਸ਼ਨ ਤਾਂ 4 ਤਰੀਕ ਤੋਂ ਹੈ ਜਿਹੜਾ ਬਜਟ ਪੇਸ਼ ਕਰਨ ਜਾ ਰਹੀ ਹੈ ਸਰਕਾਰ, ਤੇ ਉਮੀਦਾਂ ਤਾਂ ਬਹੁਤ ਹੈ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਪਿਛਲੇ 2 ਸਾਲ ਦੀ ਜਿਹੜੀ ਸਰਕਾਰ ਦੀ ਕਾਰਜਸ਼ੈਲੀ ਹੈ, ਗੱਲਾਂ ਜ਼ਿਆਦਾ ਹੈ ਤੇ ਮੈਨੂੰ ਕੋਈ ਜ਼ਿਆਦਾ ਉਮੀਦ ਮੈਂ ਨਹੀਂ ਰੱਖਦਾ ਇਸ ਬਜਟ।
ਪਰ ਜਾਖੜ ਸਾਹਿਬ, ਕਿਹੜੇ ਮੁੱਦੇ ਜਿਹੜੇ ਇਸ ਵਕਤ ਅਹਿਮ ਮੁੱਦੇ ਨੇ, ਕਿਉਂਕਿ ਕਿਸਾਨ ਵੀ ਲਗਾਤਾਰ ਬਰੂਹਾਂ ਦੇ ਉੱਤੇ ਬੈਠਾ ਹੋਇਆ, ਉਹਨਾਂ ਦਾ ਕੀ ਮੁੱਦਾ ਚੱਕਿਆ ਜਾਏਗਾ?
ਨਹੀਂ, ਡੈਫੀਨਿਟਲੀ ਸਭ ਤੋਂ ਅਹਿਮ ਮੁੱਦਾ ਹੀ ਕਿਸਾਨੀ ਦਾ ਮੁੱਦਾ ਹੈ। ਐਂਡ ਮੈਂ ਤਾਂ ਹੈਰਾਨ ਆ ਜਦੋਂ ਸੀਐਮ ਸਾਹਿਬ ਨੂੰ ਇੱਕ ਆਲ ਪਾਰਟੀ ਮੀਟ ਬੁਲਾਣੀ ਚਾਹੀਦੀ ਸੀ, ਸਾਰਿਆਂ ਨੂੰ ਇਕੱਠਾ ਕਰਕੇ, ਵਿਚਾਰ ਵਿਮਰਸ਼ ਕਰਕੇ ਸਾਰੇ ਇਕੱਠੇ ਹੋ ਕੇ ਜਾਂਦੇ, ਕਿਉਂਕਿ ਕਿਸਾਨੀ ਪਹਿਲੇ ਹੈ ਐਂਡ ਫਿਰ ਪਾਰਟੀ ਬਾਜ਼ੀਆਂ, ਫਿਰ ਸਿਆਸਤ, ਉਹ ਸਾਰੀ ਬਾਅਦ ਦੀ ਚੀਜ਼ ਹੈ।
ਵਿਨੋਦ ਕਾਹਨੂੰ ਕਰੀ ਜਾਂਦਾ? ਕਾਹਨੂੰ ਕਰੀ ਜਾਂਦਾ?
ਸੰਦੀਪ ਜੀ, ਕੇਂਦਰ ਨਾਲ ਜੁੜਿਆ ਮਸਲਾ ਹੈ, ਵੱਡੇ ਜਾਖੜ ਸਾਹਿਬ ਨਾਲ ਗੱਲਬਾਤ ਹੁੰਦੀ ਹੈ ਕਿ ਇਹਨਾਂ ਦਾ ਕਿਸਾਨਾਂ ਦਾ ਸੁਨੇਹਾ ਜਿਹੜਾ?
ਨਹੀਂ, ਡੈਫੀਨਿਟਲੀ ਹੁੰਦੀ ਹੈ ਔਰ ਲਗਾਤਾਰ ਉਹ ਗੱਲ ਕਰ ਵੀ ਰਹੇ ਹੈ। ਪੰਜਾਬ ਦੇ ਕਿਸਾਨਾਂ ਦੀ ਜਿਹੜੇ ਡਿਮਾਂਡਸ ਹੈ, ਜਿਹੜੀ ਦਿੱਕਤਾਂ ਹੈ, ਉਹ ਲਗਾਤਾਰ ਉੱਥੇ ਪਹੁੰਚਾ ਵੀ ਰਹੇ ਗੱਲ।
ਜਿਹਦਾ ਫੋਨ ਆਉਂਦਾ ਵੀਰੇ ਤੇਰੇ। ਕੌਣ ਆਰਡਰ?
ਪਰ ਜਿਸ ਤਰੀਕੇ ਦਾ ਤਸ਼ੱਦਦ ਲਗਾਤਾਰ ਕਿਸਾਨਾਂ ਦੇ ਉੱਤੇ ਹੋਇਆ, 6 ਕਿਸਾਨਾਂ ਦੀ ਮੌਤ ਹੋ ਚੁੱਕੀ ਹੋਈ ਹੈ, 70 ਤੋਂ ਵੱਧ ਕਿਸਾਨ ਜ਼ਖਮੀ ਹੋ ਚੁੱਕੇ ਹੋਏ ਨੇ, ਸ਼ੁਭਕਰਨ ਦਾ ਮਾਮਲਾ ਲਗਾਤਾਰ ਕਿੰਨਾ ਤੁਸੀਂ ਦੇਖਿਆ ਕਿ ਇਸ ਵਕਤ ਚਰਚਾ ਦੇ ਵਿੱਚ ਹੈਗਾ, ਉਸ ਹਿਸਾਬ ਨਾਲ ਲੱਗਦਾ ਨਹੀਂ ਕਿ ਭਾਜਪਾ ਨੂੰ ਜਿਹੜੇ ਸਟੈਪਸ ਜਿਹੜੇ ਨੇ ਉਸ ਹਿਸਾਬ ਨਾਲ ਚੱਕਣੇ ਚਾਹੀਦੇ ਨੇ?
ਕੌਣ ਆਰਡਰ? ਅੱਛਾ, ਉਹ ਫੇਰ ਆ ਗਿਆ। ਪ੍ਰੀਤਮ, ਪ੍ਰੀਤਮ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਨਹੀਂ, ਮੇਰਾ ਪਰਸਨਲੀ ਮੇਰਾ ਇਹੀ ਮੰਨਣਾ ਹੈ ਵੀ ਜਿਹੜੇ ਕਿਸਾਨ ਸ਼ਾਂਤੀਪੂਰਵਕ ਅਗਰ ਕੋਈ ਪ੍ਰਦਰਸ਼ਨ ਕਰਨਾ ਚਾਹੁੰਦੇ, ਉਹਨਾਂ ਦਾ ਅਧਿਕਾਰ ਹੈ, ਉਹਨਾਂ ਨੂੰ ਧਰਨਾ ਦੇਣਾ ਚਾਹੀਦਾ ਸੀ। ਮਤਲਬ ਕੋਈ ਜੇ ਦਿੱਲੀ ਜਾਣਾ ਚਾਹੁੰਦੇ ਕਿਸਾਨ, ਡੈਫੀਨਿਟਲੀ ਰੋਕ ਟੋਕ ਨਹੀਂ ਹੋਣੀ ਚਾਹੀਦੀ ਸੀ ਜੇ ਸ਼ਾਂਤੀਪੂਰਵਕ ਕਰ ਰਹੇ ਹੋ, ਮੇਰਾ ਪਰਸਨਲ ਮੰਨਣਾ।
ਵੀਰ ਮਾਈਕ ਅੱਗੇ ਕਰੋ ਮਾੜਾ ਜਿਹਾ, ਆਵਾਜ਼ ਘੱਟ ਆ।
ਪਰ ਜਾਖੜ ਸਾਹਿਬ, ਜਿਸ ਤਰੀਕੇ ਦੇ ਨਾਲ ਹਰਿਆਣਾ ਨੇ ਰੋਕਿਆ ਹੋਇਆ ਹੈਗਾ, ਲੱਗਦਾ ਕਿ ਗੱਲਬਾਤ ਹਰਿਆਣਾ ਨਾਲ ਵੀ ਕਰਨੀ ਚਾਹੀਦੀ ਹੈ?
ਇਹਦਾ ਫੋਨ ਆ ਰਿਹਾ ਯਾਰ।
ਨਹੀਂ, ਕਰਨੀ ਚਾਹੀਦੀ।
ਕਿਉਂਕਿ
ਦੇਖੋ, ਜਿਹੜੀ ਕੱਲ ਜ਼ੀਰੋ FIR lodge ਹੋਈ ਹੈ, ਉਹੀ ਜੇ 15 ਦਿਨ
ਤੁਹਾਡਾ ਨਹੀਂ ਯਾਰ, Pritam, ਉਧਰ ਕਰ ਥੋੜਾ ਵੀਰੇ।
ਯਾਰ ਮਨੀ, ਥੋੜਾ ਕੈਮਰਾ ਅੱਗੇ ਕਰ ਲਿਆ ਕਰ ਯਾਰ।
ਪਹਿਲੇ ਹੋ ਜਾਂਦੀ, ਉਹੀ ਮਤਲਬ ਜ਼ੀਰੋ FIR
ਯਾਰ ਉਹ ਫਿਰ ਉਹਦੇ ਵਿਨੋਦ ਨੇ ਰੱਖਿਆ ਉੱਪਰ ਕੈਮਰਾ।
ਲੈ, ਇੰਨਾ ਥੋੜਾ ਹੁੰਦਾ ਯਾਰ।
ਦਾ ਮਤਲਬ ਹੈ ਵੀ ਜਿਵੇਂ ਹੀ ਕੋਈ ਵਾਰਦਾਤ ਹੁੰਦੀ ਹੈ, ਕੋਈ ਕ੍ਰਾਈਮ ਘਟਿਆ, ਉਸੇ ਟਾਈਮ ਜ਼ੀਰੋ FIR ਹੋਣੀ ਚਾਹੀਦੀ ਸੀ।
ਉਹ ਯਾਰ ਏਦਾਂ ਹੁੰਦਾ ਨਹੀਂ, ਕਹਿ ਰਿਹਾ ਮੈਂ, ਉੱਪਰ ਕੈਮਰਾ ਵਿਨੋਦ ਨੇ ਰੱਖਿਆ ਹੋਇਆ।
ਹੂੰ
15 ਦਿਨ ਬਾਅਦ ਉਹੀ ਚੀਜ਼ ਤੁਸੀਂ ਕਰ ਰਹੇ ਹੋ ਜਿਹੜਾ ਪਹਿਲੇ ਦਿਨ ਹੋਣਾ ਚਾਹੀਦਾ ਸੀ।
ਮੈਂ ਥੋੜੀ ਕਹਿ ਰਿਹਾ, ਉਧਰ ਖੜਾ,
ਤੇ ਮੁੱਦਾ ਉੱਠੇਗਾ ਵਿਧਾਨ ਸਭਾ 'ਚ ਅੱਜ
ਹੂੰ
ਨਹੀਂ, ਦੇਖੋ, ਅੱਜ ਤਾਂ ਸਿਰਫ
ਉੱਪਰ ਕੈਮਰਾ ਰੱਖਿਆ ਹੋਇਆ ਉਹਨਾਂ ਨੇ।
ਕੱਲ?
ਗਵਰਨਰ ਐਡਰੈਸ ਹੈ, ਅਗਲੇ ਹਫਤੇ ਤੋਂ ਜਿਹੜਾ ਹੋਊਗਾ, ਡੈਫੀਨਿਟਲੀ ਮੁੱਦਾ ਤਾਂ ਉੱਠਣਾ ਵੀ ਚਾਹੀਦਾ।
ਹੂੰ।
ਗਵਰਨਰ ਸਾਹਿਬ ਨੇ ਅੱਜ ਪ੍ਰਾਪਤੀਆਂ ਗਿਣਾਉਣੀਆਂ ਨੇ, ਵਿਰੋਧ ਉਸੇ ਟਾਈਮ ਹੋਏਗਾ ਕਿ ਜਦੋਂ ਚਰਚਾ ਚੱਲੇਗੀ ਉਸ ਟਾਈਮ ਹੋਏਗਾ?
ਜ਼ਿਆਦਾ ਸ਼ਾਰਟ ਕਰ ਰਿਹਾ।
ਨਹੀਂ, ਪਹਿਲੇ ਇੱਕ ਵਾਰ ਸੁਣੀਏ ਤਾਂ ਸਹੀ ਸਰਕਾਰ ਦੀ ਕੀ ਗੱਲ ਹੈ, ਆਪਣੀ ਗੱਲ ਰੱਖਣਗੇ, ਫਿਰ ਉਹਦੇ ਬਾਅਦ ਚਰਚਾ ਕਰਾਂਗੇ।